ਪਟਿਆਲਾ ਡੀਸੀ ਦਫਤਰ ਕੱਲ ਵੀ ਸਾਰਾ ਦਿਨ ਪਬਲਿਕ ਬੈਠੀ ਰਹੀ ਜੇ ਕੋਈ ਅਫਸਰ ਨਹੀਂ ਮਿਲਿਆ ਅੱਜ ਸਵੇਰ ਦੀ ਸਾਰੀ ਪਬਲਿਕ ਬੈਠੀ ਹੈ ਕੋਈ ਮੁਲਾਕਾਤ ਨਹੀਂ ਕਦੀ ਕੋਈ ਆ ਜਾਂਦਾ ਡੀਸੀ ਸਾਹਿਬ ਉਹਨਾਂ ਨਾਲ ਚਾਹ ਪੀ ਵੀ ਜਾਂਦੇ ਨੇ ਕਦੀ ਕਿਸੇ ਨਾਲ ਪੀ ਵੀ ਜਾਂਦੇ ਨੇ ਪਬਲਿਕ ਨੂੰ 11 ਵਜੇ ਦਾ ਟਾਈਮ ਦਿੱਤਾ ਮਿਲਣ ਦਾ ਪਰ ਕੱਲ ਵੀ ਸਾਰਾ ਦਿਨ ਪਬਲਿਕ ਨੂੰ ਮਿਲਿਆ ਗਿਆ ਨਹੀਂ ਅੱਜ ਵੀ ਨਹੀਂ ਮਿਲਿਆ ਗਿਆ ਇੱਕ ਫ੍ਰੀडम ਫਿਲਟਰ ਪਰਿਵਾਰ ਬਜ਼ੁਰਗ ਮਾਈ 70 80 ਸਾਲ ਦੀ ਕੱਲ ਵੀ ਸਾਰਾ ਦਿਨ ਬੂਹੇ ਤੇ ਬੈਠੀ ਰਹੀ ਡੀਸੀ ਸਾਹਿਬ ਦੇ ਤੇ ਪਸਾਇਣ ਘਰਾਣੇ ਨੇ ਹੁਣ ਕਾਲੀਦਲ ਦਾ ਵਫਦਾ ਕੇ ਉਹਨਾਂ ਨੂੰ ਅੰਦਰ ਵੜ ਲਿਆ ਕਦੀ ਕਿਸੇ ਨੂੰ ਵੜ ਲਿਆ ਅਸੀਂ ਆ ਸਰਕਾਰ ਦੇ ਮਾਲਕ ਆਂ ਪੰਜਾਬ ਦੇ ਅਸੀਂ ਲੀਡਰ ਆਂ ਅਸੀਂ ਬਾਹਰ ਖੜੇ ਆਂ ਕੱਲ ਵੀ ਇੰਤਜ਼ਾਰ ਕੀਤਾ ਅੱਜ ਵੀ ਕੀਤਾ ਇਹ ਕਰਕੇ ਸਪੱਸ਼ਟ ਜੀ ਗੱਲ ਹੈ ਪੰਜਾਬ ਦੇ ਵਿੱਚ ਤੁਹਾਡਾ ਭਗਵੰਤ ਸਾਨ ਜੀ ਕੋਈ ਅਫਸਰ ਹੁਕਮ ਨਹੀਂ ਮੰਨਦਾ ਕਿਸੇ ਪਬਲਿਕ ਦੀ ਕੋਈ ਗੱਲ ਨਹੀਂ ਸੁਣਦਾ ਜਿਨ੍ਹਾਂ ਨੇ ਦੇਸ਼ ਯਾਦ ਕਰਾਇਆ ਉਹ ਜਨਾਨੀ ਇੱਥੇ ਠੱਠੇ ਖਾ ਰਹੀ ਹੈ ਕੱਲ ਦੀ ਸਾਇਨ ਕਰਨੇ ਨੇ ਸਿਰਫ ਇੱਕ ਅੱਖਰ ਲਿਖਣਾ ਹੈ ਡੀਸੀ ਸਾਹਿਬ ਨੇ ਪਰੇਤੇ ਪੋਜੀਸ਼ਨ ਹੈ ਨਹੀਂ ਹੁੰਦੀ ਚਾਹ ਬਰਫੀਆਂ ਕਦੀ ਕੋਈ ਦਿਲਦਸਤਾ ਜਾ ਲੈ ਕੇ ਆ ਜਾਂਦਾ ਉਹਨਾਂ ਲੋਕਾਂ ਨਾਲ ਮੁਲਾਕਾਤਾਂ ਹੋ ਰਹੀਆਂ ਪਬਲਿਕ ਦੀ ਕੋਈ ਗੱਲ ਨਹੀਂ ਸੁਣ ਰਿਆ ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀ ਸਾਡੇ ਜ਼ਿਲ੍ਹੇ ਦਾ ਪਟਿਆਲੇ ਦਾ ਧਿਆਨ ਕਰੋ ਕੋਈ ਚੰਗਾ ਅਫਸਰ ਲਾਓ ਜਿਹੜਾ ਕਿਸੇ ਦੀ ਗੱਲ ਸੁਣੇ ਇਹਦੇ ਲੀਡਰਾਂ ਦੇ ਦਸਤੇ ਫੜਨ ਤੇ ਹੀ ਲਾਏ ਨੇ ਸਾਰੇ ਅਫਸਰ ਤੁਸੀਂ ਕੋਈ ਪਨੀਰ ਖਾ ਰਿਆ ਕਦੀ ਤਪਕੌੜੇ ਆ ਰਹੇ ਨੇ ਕਦੀ ਬਰਫੀ ਆ ਰਹੀ ਹੈ ਪਬਲਿਕ ਠੱਕੇ ਖਾ ਰਹੀ ਸਵੇਰ ਦਾ ਪਾਣੀ ਵੀ ਨਸੀਬ ਹੋਇਆ ਕੇ ਲੋ ਆ ਵੇਖੋ ਪਬਲਿਕ ਨਾਲ ਇਹਨਾਂ ਨੂੰ ਪਤਾ ਕਰ ਲੋ ਇਹ ਸਵੇਰ ਦੇ ਕਦੋਂ ਦੇ ਬੈਠੇ ਨੇ ਅੰਦਰ ਅਕਾਲੀ ਦਰ ਦੀ ਲੀਡਰਸ਼ਿਪ ਆ ਕੇ ਵੜ ਗਈ ਹੈ ਕਦੀ ਕੋਈ ਆ ਕੇ ਵੜ ਜਾਂਦਾ ਪਖੰਡ ਬਣਾਇਆ 11 ਤੋਂ ਪਬਲਿਕ ਦਾ ਟਾਈਮ ਹੈ ਇਹਨਾਂ ਨੂੰ ਬਦਲੋ ਛੇਤੀ ਤੋਂ ਛੇਤੀ ਕੋਈ ਨਹੀਂ ਇੱਥੇ ਤੇ ਲਾਇਕ ਹੈਗਾ ਅਫਸਰ